ਸਰ, ਕੀ ਨਾਮ ਹੈ ਜੀ?
ਰਜਿੰਦਰ ਸਿੰਘ ਗਿੱਲ, ਪਿੰਡ ਝਾੜ ਸਾਹਿਬ, ਜ਼ੋਨ ਬਹਿਲੋਲਪੁਰ।
ਸਰ, ਅੱਜ ਸ਼ਤਾਬਗੜ੍ਹ 'ਚ ਚੋਣ ਪ੍ਰਚਾਰ ਕਰ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਜਗ੍ਹਾ ਜਗ੍ਹਾ ਸਰੋਪੇ ਪੈ ਰਹੇ ਨੇ, ਸੰਗਤ ਦਾ ਬਹੁਤ ਪਿਆਰ ਮਿਲ ਰਿਹਾ। ਦੇਖ ਕੇ ਲੱਗਦਾ ਕਿ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਇੱਥੋਂ।
ਠੀਕ ਹੈ ਜੀ, ਤੇ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਚਾਹੋਗੇ?
ਨੌਜਵਾਨ ਅਪੀਲ ਕਰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ, ਪੜ੍ਹਾਈ ਕਰੋ, ਆਪਣਾ ਕਿੱਤਾ ਆਪ ਸ਼ੁਰੂ ਕਰੋ, ਨੌਕਰੀ ਨਾ ਦੇਖੋ, ਆਪਣਾ ਕਿੱਤਾ ਆਪ ਸ਼ੁਰੂ ਕਰੋ ਤੁਸੀਂ। ਬਾਕੀ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰੋ, ਜਿਤਾਓ। ਆਪਾਂ ਇਹ ਜਿਹੜੀ ਜਿੱਤ ਹੈ ਦਿਆਲਪੁਰਾ ਸਾਹਿਬ ਦੇ ਝੋਲੀ 'ਚ ਜਾ ਕੇ ਪਾਈਏ ਆਪਾਂ ਇਹ, ਤਾਂ ਕਿ ਆਪਾਂ ਕੁਝ ਮੰਗਣ ਜੋਗੇ ਹੋਈਏ ਉਹਨਾਂ ਤੋਂ।
ਹਾਂਜੀ ਸਰ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਸਰਦਾਰ ਬਲਜਿੰਦਰ ਸਿੰਘ ਹੈ ਜੀ।
ਅੱਜ ਸ਼ਤਾਬਗੜ੍ਹ ਚੋਣ ਪ੍ਰਚਾਰ ਚੱਲ ਰਿਹਾ, ਰਜਿੰਦਰ ਸਿੰਘ ਜੀ ਦੇ ਹੱਕ 'ਚ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਸ਼ਤਾਬਗੜ੍ਹ ਦੇ ਵਿੱਚ ਪਹੁੰਚੇ ਹਾਂ ਜੀ ਚੋਣ ਪ੍ਰਚਾਰ ਵਾਸਤੇ। ਸਾਨੂੰ ਸਾਰੇ ਨਗਰ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਮਿਲ ਰਿਹਾ, ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਆਮ ਆਦਮੀ ਪਾਰਟੀ ਨੂੰ। ਇਸ ਕਰਕੇ ਅਸੀਂ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਤੇ ਬਹੁਤ ਹੀ ਲੀਡ ਦੇ ਨਾਲ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਬਹੁਤ ਹੀ ਜ਼ਿਆਦਾ ਲੀਡ ਦੇ ਨਾਲ ਪਿੰਡ ਸ਼ਤਾਬਗੜ੍ਹ ਦੇ ਵਿੱਚੋਂ ਵੋਟਾਂ ਹਾਸਲ ਕਰਾਂਗੇ।
ਘਰ ਘਰ ਸਾਨੂੰ ਸਰੋਪੇ
ਘਰ ਘਰ ਸਾਨੂੰ ਸਰੋਪੇ ਪਾ ਕੇ ਸਾਡਾ ਸਨਮਾਨ ਕੀਤਾ ਗਿਆ। ਅਸੀਂ ਸਾਰੇ ਨਗਰ ਦਾ ਤੇ ਸਾਰੇ ਪਤਵੰਤੇ ਸੱਜਣਾ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਹੈ ਜੀ?
ਮੈਂ ਰਿਟਾਇਰਡ ਸੂਬੇਦਾਰ ਮਲਕੀਤ ਸਿੰਘ, ਪਿੰਡ ਬਹਿਲੋਲਪੁਰ।
ਸਰ, ਅੱਜ ਸ਼ਤਾਬਗੜ੍ਹ ਚੋਣ ਪ੍ਰਚਾਰ ਕਰ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਅੱਜ ਅਸੀਂ ਪਿੰਡ ਸ਼ਤਾਬਗੜ੍ਹ ਆਏ ਚੋਣ ਪ੍ਰਚਾਰ, ਰਜਿੰਦਰ ਸਿੰਘ ਗਿੱਲ ਸਰਪੰਚ ਪਿੰਡ ਝਾੜ ਸਾਹਿਬ, ਜੋ ਕਿ ਬਲੋਲਪੁਰ ਤੋਂ ਬਲੋਲਪੁਰ ਜ਼ੋਨ ਜ਼ੋਨ ਹਲਕੇ ਤੋਂ ਹਲਕੇ ਤੋਂ ਖੜੇ ਨੇ, ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ। ਅੱਜ ਉਹਨਾਂ ਦੇ ਹੱਕ 'ਚ ਅਸੀਂ ਅੱਜ ਸ਼ਤਾਬਗੜ੍ਹ ਪਹੁੰਚੇ ਹਾਂ। ਸ਼ਤਾਬਗੜ੍ਹ ਪਿੰਡ ਤੋਂ ਸਾਨੂੰ ਬਹੁਤ ਵਧੀਆ ਵਧੀਆ ਹੁੰਗਾਰਾ ਮਿਲਿਆ। ਹਰ ਇੱਕ ਘਰ ਨੇ ਬਹੁਤ ਰਿਸਪੈਕਟ ਕੀਤੀ ਹੈ ਔਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਸਾਰੇ ਖੁਸ਼ ਨੇ। ਸਾਨੂੰ ਉਮੀਦ ਹੈ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ ਬਹੁਤ ਵੱਡੀ ਲੀਡ ਨਾਲ ਅਸੀਂ ਸ਼ਤਾਬਗੜ੍ਹ ਦੇ ਵਿੱਚੋਂ ਆਮ ਆਦਮੀ ਪਾਰਟੀ ਵਾਸਤੇ ਸਾਨੂੰ ਬਹੁਤ ਜ਼ਿਆਦਾ ਵੋਟਾਂ ਪੈਣਗੀਆਂ।